ਮੈਂ ਤੁਹਾਡਾ ਆਪਣਾ ਵੈਦ ਸੱਤਪਾਲ ਗਰਗ ਤਪਾ। ਅੱਜ ਆਪਾਂ ਬਣਾਵਾਂਗੇ ਜੀ ਬਿਲ ਦਾ ਸ਼ਰਬਤ। ਇਹ ਬਿਲ ਲਿਆਤੇ ਆ ਜੀ ਆਪਾਂ, ਇਹ ਪੰਜ ਬਿਲ ਨੇ ਆਪਣੇ ਕੋਲ। ਪੰਜਾਂ ਬਿਲਾਂ ਦਾ ਹੁਣ ਆਪਾਂ ਜਿਹੜਾ ਹੈਗਾ ਇਹਦਾ ਸ਼ਰਬਤ ਬਣਾਵਾਂਗੇ। ਪਹਿਲਾਂ ਤਾਂ ਇਹਨੂੰ ਭੰਨਾਂਗੇ ਜੀ, ਤੋੜਾਂਗੇ, ਇਹ ਟੁੱਟਦੇ ਨਹੀਂ ਹੁੰਦੇ ਛੇਤੀ ਛੇਤੀ।
ਇਹ ਜਿਹੜੇ ਬੇਲ ਨੇ ਬਹੁਤ ਕਰੜੇ ਨੇ, ਹੁਣ ਇਹਨੂੰ ਚਾਕੂ ਨਾਲ ਕੱਟਾਂਗੇ ਜੀ। ਕੱਟ ਕੇ ਹੁਣ ਇਹਦੇ ਹੁਣ ਦੋ ਪੀਸ ਹੋ ਗਏ ਆ। ਦੇਖੋ ਕਿੰਨਾ ਵਧੀਆ ਨਿਕਲਿਆ ਵਿੱਚੋਂ। ਇਸ ਤਰ੍ਹਾਂ ਸਾਰਿਆਂ ਨੂੰ ਭੰਨ ਕੇ ਇਹਨੂੰ ਕੱਟ ਕੇ ਜੀ ਉਦੋਂ ਬਾਅਦ ਜਿਹੜਾ ਹੈਗਾ ਗੁੱਦਾ ਕੱਢਾਂਗੇ ਆਪਾਂ। ਇਹਦੀ ਜਿਹੜੀ ਗੁੱਦ ਨਿਕਲ ਆਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਖੁਸ਼ਬੂਦਾਰ ਗੁੱਦ ਹੈ, ਬੜੀ ਮਹਿਕ ਆ ਰਹੀ ਹੈ ਇਹਦੇ ਵਿੱਚੋਂ, ਗੁੱਦ ਦੇ ਵਿੱਚੋਂ। ਇਹ ਬੇਲ ਜਿਹੜਾ ਹੈਗਾ ਬਹੁਤ ਹੀ ਗੁਣਕਾਰੀ ਹੈ, ਗਰਮੀ ਦੇ ਵਿੱਚ ਬਹੁਤ ਚੰਗਾ ਰੋਲ ਅਦਾ ਕਰਦਾ, ਕਿਉਂਕਿ ਜਿਹੜੀ ਲੂ ਲੱਗਦੀ ਹੈ ਗਰਮੀ ਦੇ ਵਿੱਚ, ਜੇਠ ਹਾੜ੍ਹ ਦੇ ਵਿੱਚ, ਉਹ ਲੂ ਤੋਂ ਬਹੁਤ ਫਾਇਦਾ ਕਰਦਾ। ਅਗਰ ਇਹਦਾ ਸ਼ਰਬਤ ਪੀਣਾ ਹੋਵੇ ਤਾਂ ਦੁੱਧ ਦੇ ਵਿੱਚ ਵੀ ਆਪਾਂ ਮਿਲਾ ਕੇ ਪੀ ਸਕਦੇ ਹਾਂ। ਖੰਡ ਪਾ ਲਓ, ਚਾਹੇ ਇਕੱਲਾ ਇਹ ਊਂ ਪੀ ਲਓ ਤਾਂ ਵੀ ਠੀਕ ਹੈ, ਕੱਚਾ ਵੀ ਖਾਧਾ ਜਾਂਦਾ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਆਪਾਂ ਭੰਨ ਕੇ ਗੁੱਦਾ ਕੱਢ ਲਿਆ।
इसमें गुद्दा निकल जाएगा और जाला रह जाएगा और बीज रह जाएंगे।
ਹੁਣ ਇਹਦੇ 'ਚ ਡੇਢ ਕਿੱਲੋ ਵਿੱਚ ਸੀਗਾ, ਡੇਢ ਕਿੱਲੋ ਦੇ ਵਿੱਚੋਂ ਆਪਾਂ
आप देख सकते हैं कि इसको अब इसको
ਪਾਣੀ ਪਾਇਆ ਜੀ ਡੇਢ ਕਿੱਲੋ, ਤਿੰਨ ਕਿੱਲੋ ਹੋ ਗਿਆ ਸੀਗਾ ਇਹ।
मल के निकाल देंगे। अब
ਹੁਣ ਇਹਦਾ ਜਿਹੜਾ ਗੁੱਦਾ ਮਲ ਕੇ ਵਿੱਚੋਂ ਕੱਢਾਂਗੇ ਰਸ, ਇਹ ਪੁਣਿਆ ਜਾਣਾ। ਪੁਣ ਕੇ ਉਦੋਂ ਬਾਅਦ ਜਿਹੜਾ ਉੱਪਰਲਾ ਮਾਲ ਹੈ, ਇਹਨੂੰ ਹੁਣ ਆਪਾਂ ਮਲ ਮਲ ਕੇ ਇਹਦੇ ਵਿੱਚੋਂ ਰਸ ਜਿਹੜਾ ਕੱਢ ਲਾਂਗੇ। ਮਲ ਕੇ ਝਾਰਨੀ ਦੇ ਵਿੱਚ ਵਧੀਆ ਰਸ ਨਿਕਲਦਾ। ਅਗਰ ਕੋਈ ਮਸ਼ੀਨ ਨਾਲ ਕੱਢਦੇ ਉਹ ਵੱਖਰੀ ਗੱਲ ਹੈ, ਨਹੀਂ ਤਾਂ ਦੇਸੀ ਜਿਹੜਾ ਇਹ ਜੁਗਾੜ ਹੈ, ਇਹ ਇਹਦੇ ਨਾਲ ਵਧੀਆ ਨਿਕਲਦਾ, ਨਾਲੇ ਕੋਈ ਪਰੇਸ਼ਾਨੀ ਨਹੀਂ। ਅਤੇ ਇਹ 'ਚੋਂ ਕੱਢ ਕੇ ਜੀ ਹੁਣ ਆਪਾਂ ਮਲ ਕੇ ਤੁਸੀਂ ਦੇਖ ਸਕਦੇ ਹੋ,
अब देखो ये रह गया जी,
ਇਹ ਅੱਧਾ ਕਿੱਲੋ ਦੇ ਕਰੀਬ ਨਿਕਲਿਆ।
इसमें बीज भी है और बीज भी दोबारा इसके पौधे भी बन जाएंगे।
ਉੱਧਰ ਜਿਹੜਾ ਆਪਾਂ ਡੇਢ ਕਿੱਲੋ ਪਾਣੀ ਪਾਇਆ ਸੀਗਾ, ਕਿੱਲੋ ਗੁੱਦਾ, ਹੈ ਜੀ। ਇਹ ਹੋ ਗਿਆ ਜੀ ਢਾਈ ਕਿੱਲੋ ਦੇ ਕਰੀਬ ਰਸ ਆਪਣਾ ਤਿਆਰ ਹੋ ਗਿਆ ਜੀ। ਹੁਣ ਆਪਾਂ ਹੱਥ ਧੋਵਾਂਗੇ ਜੀ। ਹੱਥ ਧੋ ਕੇ ਸਾਫ਼ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਇਹ ਢਾਈ ਕਿੱਲੋ ਹੈ ਜੀ।
अब ये ये शरबत निकला है, करीब
ਢਾਈ ਕਿੱਲੋ ਇਹ ਹੁਣ ਤਿਆਰ ਆਪਣਾ ਹੋ ਚੁੱਕਿਆ ਜੀ।
दो ढाई किलो के करीब होगा ये, क्योंकि इसमें डेढ़ लीटर पानी डल गया है और डेढ़ किलो गुद्दा था, उसमें से ये अभी निकला है आधा किलो के करीब, यानी कि एक किलो वो हो गया गुद्दा।
ਹੁਣ ਇਹਨੂੰ ਆਪਾਂ ਢਾਈ ਕਿੱਲੋ ਨੂੰ ਪੂਰਾ ਵਧੀਆ ਢੰਗ ਦੇ ਨਾਲ ਰੱਖਣ ਦੇ ਲਈ ਹੁਣ ਇਹਨੂੰ ਗਰਮ ਕਰਾਂਗੇ। ਆਹ ਗੁੱਦਾ ਜਿਹੜਾ ਹੁਣ ਆਪਣਾ ਅੱਧਾ ਕਿੱਲੋ ਨਿਕਲਿਆ, ਅਸੀਂ ਇਹਨੂੰ ਬਾਹਰ ਸਿੱਟਾਂਗੇ। ਆਹ ਜਿਹੜਾ ਗੁੱਦਾ ਹੈ, ਇਹ ਗੁੱਦੇ ਦੇ ਵਿੱਚ ਬੀ ਵੀ ਨੇ, ਉਹ ਵੀ ਕੰਮ ਲਵਾਂਗੇ। ਹੁਣ ਆਪਾਂ ਇਹਨੂੰ ਗਰਮ ਚੁੱਲ੍ਹੇ 'ਤੇ ਧਰ ਲਿਆ ਜੀ। ਚੁੱਲ੍ਹੇ 'ਤੇ ਧਰ ਕੇ ਇਹਨੂੰ ਕੜਛੀ ਫੇਰਦੇ ਰਹਾਂਗੇ ਮਿੰਨੀ ਮਿੰਨੀ ਅੱਗ 'ਤੇ। ਇਹਦੇ ਵਿੱਚ ਇਲਾਇਚੀਆਂ ਪਾਵਾਂਗੇ ਹੁਣ ਆਪਾਂ। ਇਲਾਇਚੀਆਂ ਦੀ ਖੁਸ਼ਬੂ ਜਿਹੜੀ ਹੈ ਅਤੇ ਇੱਕ ਠੰਡੀਆਂ ਹੁੰਦੀਆਂ ਇਹ, ਇਹਦਾ ਬਹੁਤ ਵੱਡਾ ਫਾਇਦਾ ਇਲਾਇਚੀਆਂ ਦਾ, ਹਾਜ਼ਮੇ ਲਈ ਵੀ ਵਧੀਆ ਇਲਾਇਚੀ ਅਤੇ ਖੁਸ਼ਬੂ ਵੀ ਦਿੰਦੀਆਂ, ਵੈਸੇ ਵੀ ਠੰਡੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਇਹ ਹੁਣ ਆਪਾਂ ਇਲਾਇਚੀਆਂ ਜਿਹੜੀਆਂ ਕੁੱਟ ਕੇ ਪਾਤੀਆਂ ਜੀ। ਪੰਜ ਚਾਰ ਇਲਾਇਚੀਆਂ ਇਹਦੇ ਵਿੱਚ ਪਾਉਣ ਦੇ ਨਾਲ ਪੂਰੀ ਵਧੀਆ ਜਿਹੜੀ ਹੈ ਸੁਗੰਧ ਆਉਣ ਲੱਗ ਗਈ, ਖੁਸ਼ਬੂ ਆਉਣ ਲੱਗ ਗਈ। ਤੁਸੀਂ ਦੇਖ ਸਕਦੇ ਹੋ ਹੁਣ ਇਹਨੂੰ ਆਪਾਂ ਉਬਾਲਾ ਦਵਾਵਾਂਗੇ, ਹੌਲੀ ਹੌਲੀ ਹਿਲਾਉਂਦੇ ਰਹਿਣਾ ਜੀ ਇਹਨੂੰ। ਇਲਾਇਚੀਆਂ ਪਾਉਣ ਤੋਂ ਬਾਅਦ ਇਲਾਇਚੀਆਂ ਰੱਖਾਂਗੇ ਜੀ ਆਪਾਂ ਪਹਿਲਾਂ ਬਕਸ ਦੇ ਵਿੱਚ। ਹੁਣ ਇਹਨੂੰ ਹਿਲਾਵਾਂਗੇ ਜੀ। ਹਿਲਾ ਕੇ ਇਹਨੂੰ ਪੂਰਾ ਜਦੋਂ ਉਬਾਲਾ ਆ ਗਿਆ, ਇਹ ਗਾੜ੍ਹਾ ਹੁੰਦਾ ਜਾਊਗਾ ਹੌਲੀ ਹੌਲੀ। ਗਾੜ੍ਹਾ ਹੋਣ ਦੇ ਨਾਲ ਖੁਸ਼ਬੂ ਵੀ ਪੈਦਾ ਕਰਨ ਲੱਗਿਆ। ਹੁਣ ਹੌਲੀ ਹੌਲੀ ਖੁਸ਼ਬੂ ਆਉਣ ਲੱਗ ਗਈ ਹੈ। ਅੱਜ ਗਰਮੀ ਹੋਣ ਕਰਕੇ ਅੱਜ ਪਸੀਨਾ ਵੀ ਆ ਰਿਹਾ। ਇਹ ਗਰਮੀ ਦਾ ਹੀ ਤੋਹਫਾ ਹੈ, ਗਰਮੀ ਨੂੰ ਦੂਰ ਕਰਦਾ, ਇਹ ਲੂ ਲੱਗਣ ਤੋਂ ਵੀ ਬਚਾਉਂਦਾ। ਹੁਣ ਦੇਖੋ ਥੋੜ੍ਹਾ ਥੋੜ੍ਹਾ ਗਾੜ੍ਹਾ ਹੋਣ ਲੱਗ ਗਿਆ ਜੀ। ਜਿਉਂ-ਜਿਉਂ ਉਬਲੂਗਾ ਤਿਉਂ-ਤਿਉਂ ਇਹ ਗਾੜ੍ਹਾ ਹੋਊਗਾ। ਹੁਣ ਇਹਨੂੰ ਉਬਾਲ ਕੇ ਚੰਗੀ ਤਰ੍ਹਾਂ, ਇਹ ਢਾਈ ਕਿੱਲੋ ਮਾਲ ਹੈ ਜੀ। ਢਾਈ ਕਿੱਲੋ ਦੇ ਵਿੱਚ ਆਪਾਂ ਕਿੱਲੋ ਗੁੱਦਾ ਹੋ ਗਿਆ, ਡੇਢ ਕਿੱਲੋ ਪਾਣੀ ਹੋ ਗਿਆ। ਹੁਣ ਇਹਦੇ 'ਚ ਆਪਾਂ ਕਿੱਲੋ ਕੁ ਦੇ ਕਰੀਬ ਆਪਾਂ ਚੀਨੀ ਪਾਵਾਂਗੇ। ਹੁਣ ਉਬਾਲਾ ਇੱਕ ਆ ਗਿਆ ਹੈ। ਕਿੱਲੋ ਕੁ ਜਿਹੜੀ ਖੰਡ ਹੈ ਉਹ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ। ਦੋ ਕਿੱਲੋ ਖੰਡ ਦਾ ਜਿਹੜਾ ਡੱਬਾ ਇਹਦੇ 'ਚ ਅੱਧਾ ਡੱਬਾ ਹੁਣ ਇਹਦੇ ਵਿੱਚ ਪਾ ਦਿਆਂਗੇ, ਕਿਉਂਕਿ ਖੰਡ ਦੇ ਨਾਲ ਇਹਨੂੰ ਜਦੋਂ ਮਿਕਸ ਕਰਾਂਗੇ, ਹੁਣ ਆਪਾਂ ਕਿੱਲੋ ਕੁ ਖੰਡ ਪਾਵਾਂਗੇ। ਜਦੋਂ ਮਿਕਸ ਕਰਾਂਗੇ ਇਹਦੇ ਵਿੱਚ, ਇਹ ਆਪਾਂ ਸਿਮ ਸਿਮ ਦੇ ਉੱਤੇ ਕਰਨਾ, ਮਿੱਠੀ ਮਿੱਠੀ ਅੱਗ ਦੇ ਉੱਤੇ, ਕਿਉਂਕਿ ਥੱਲੇ ਲੱਗਣ ਦਾ ਵੀ ਡਰ ਰਹਿੰਦਾ।
ਇਹਨੂੰ ਆਪਾਂ ਜ਼ਿਆਦਾ ਦੇਰ ਵੀ ਰੱਖ ਸਕਦੇ ਹਾਂ। ਹੁਣ ਇਹਨੂੰ ਹਿਲਾਉਂਦੇ ਰਹਾਂਗੇ, ਥੱਲੇ ਲੱਗੇ ਨਾ, ਕਿਉਂਕਿ ਜੇ ਥੱਲੇ ਲੱਗ ਗਈ ਫਿਰ ਔਖਾ ਹੋ ਜਾਂਦਾ। ਹੌਲੀ ਹੌਲੀ ਹਿਲਾ ਕੇ ਇਹਦੇ 'ਚ ਉਬਾਲਾ ਆ ਜਾਊਗਾ। ਹੁਣ ਇਹ ਆਪਣਾ ਰੰਗ ਵੀ ਦਿਖਾਉਣ ਲੱਗ ਗਿਆ, ਖੁਸ਼ਬੂ ਵੀ ਆਉਣ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਗਾੜਾ ਹੋ ਗਿਆ ਜੀ। ਗਾੜਾ ਹੋਣ ਤੋਂ ਬਾਅਦ ਆ ਝੱਗ ਜਿਹੜੀ ਆਪਾਂ ਇਹ ਵੀ ਲਾਹ ਦਿਆਂਗੇ। ਝੱਗ ਦੇ ਨਾਲ ਪਤਾ ਲੱਗਦਾ ਹੁਣ ਵੀ ਇਹਦੀ ਖੁਸ਼ਬੂ ਜਿਹੜੀ ਹੈ ਸਾਰੀ ਰਸੋਈ ਦੇ ਵਿੱਚ ਫੈਲ ਰਹੀ ਹੈ। ਉੱਧਰੋਂ ਇਲਾਇਚੀਆਂ ਦੀ ਖੁਸ਼ਬੂ ਵੀ ਆ ਰਹੀ ਹੈ ਨਾਲ ਨਾਲ। ਬਹੁਤ ਵਧੀਆ ਸ਼ਰਬਤ ਬਣਿਆ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਉਬਾਲਾ ਮਾਰ ਕੇ ਪੂਰਾ ਸੈੱਟ ਹੋ ਰਿਹਾ, ਗਾੜ੍ਹਾਪਣ ਵੀ ਹੌਲੀ ਹੌਲੀ ਦਿਖਾਈ ਦੇ ਰਿਹਾ। ਹੁਣ ਆਪਾਂ ਇਹਦੀ ਸਿਮ ਘਟਾ ਦਿਆਂਗੇ, ਹੋਰ ਵੀ ਸਲੋਅ 'ਤੇ ਕਰ ਦਿਆਂਗੇ ਤਾਂ ਜੋ ਇਹ ਬਾਹਰ ਨਾ ਨਿਕਲੇ। ਹੁਣ ਪੂਰਾ ਉਬਾਲਾ ਆ ਚੁੱਕਿਆ ਇਹਨੂੰ। ਇਸ ਸ਼ਰਬਤ ਨੂੰ ਹੁਣ ਆਪਾਂ ਠੰਡਾ ਕਰਕੇ ਰੱਖਾਂਗੇ ਜੀ ਸਾਈਡ 'ਤੇ। ਠੰਡਾ ਹੋਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ, ਇਹਦਾ ਰੰਗ ਬਹੁਤ ਵਧੀਆ ਬਣਿਆ। ਬਰਫ਼ ਪਾ ਕੇ, ਪਾਣੀ ਪਾ ਕੇ ਹੁਣ ਗਲਾਸਾਂ ਦੇ ਵਿੱਚ ਪੀਓ, ਆਨੰਦ ਮਾਣੋ, ਗਰਮੀ ਤੋਂ ਰਾਹਤ ਪਾਓ। ਅਗਰ ਮੇਰੀ ਵੀਡੀਓ ਅੱਛੀ ਲੱਗੀ, ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਅੱਗੇ ਤੋਂ ਅਸੀਂ ਤੁਹਾਨੂੰ ਅਜਿਹੀਆਂ ਵਧੀਆ ਵਧੀਆ ਵੀਡੀਓ ਦਿੰਦੇ ਰਹੀਏ, ਤੁਹਾਡੀ ਸੇਵਾ 'ਚ ਹਾਜ਼ਰ ਰਹੀਏ। ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਬੱਚਿਆਂ ਨੂੰ ਪਿਲਾਓ, ਆਪ ਪਿਲਾਓ, ਰਿਸ਼ਤੇਦਾਰਾਂ ਨੂੰ ਪਿਲਾਓ, ਦੁੱਧ 'ਚ ਪਾ ਕੇ ਵੀ ਪਿਲਾ ਸਕਦੇ ਹੋ। ਬਹੁਤ ਵਧੀਆ ਸ਼ਰਬਤ ਹੈ ਜੀ।
ਇਹ ਦੋ ਤਰ੍ਹਾਂ ਨਾਲ ਰੱਖਿਆ ਜਾਂਦਾ ਜੀ। ਪਹਿਲਾਂ ਇਸ ਤਰ੍ਹਾਂ ਐਵੇਂ ਆਪਾਂ ਪੀ ਸਕਦੇ ਹਾਂ, ਇਹਨੂੰ ਦੁੱਧ ਵੀ ਪਾ ਕੇ ਪੀ ਸਕਦੇ ਹਾਂ। ਅਗਰ ਇਹਨੂੰ ਗਰਮ ਕਰਨਾ ਹੋਵੇ, ਗਰਮ ਕਰਕੇ ਇਹਨੂੰ ਆਪਾਂ ਖੰਡ ਪਾ ਕੇ ਅਤੇ ਉਹ ਤੋਂ ਬਾਅਦ ਠੰਡਾ ਕਰਕੇ ਬੋਤਲਾਂ 'ਚ ਪਾ ਕੇ ਰੱਖ ਲਓ, ਉਬਾਲ ਕੇ ਚੰਗੀ ਤਰ੍ਹਾਂ, ਇਹਦੇ ਵਿੱਚ ਇਲਾਇਚੀ ਵਗੈਰਾ ਪਾ ਕੇ, ਅਤੇ ਫਿਰ ਇਹ ਜਿੰਨਾ ਮਰਜ਼ੀ ਟਾਈਮ ਰੱਖ ਸਕਦੇ ਹੋ। ਛੇ ਮਹੀਨੇ ਤੱਕ ਆਪਾਂ ਰੱਖ ਸਕਦੇ ਹਾਂ ਫਰਿੱਜ ਦੇ ਵਿੱਚ। ਜਦੋਂ ਵੀ ਕੋਈ ਆਉਂਦਾ ਰਿਸ਼ਤੇਦਾਰ, ਕੋਈ ਯਾਰ ਮਿੱਤਰ, ਉਹਨੂੰ ਦੁੱਧ ਪਾ ਕੇ ਥੋੜ੍ਹਾ ਜਿਹਾ ਪਿਆਓ ਜੀ, ਪੂਰਾ ਵਧੀਆ ਸਰੀਰ ਨੂੰ ਠੰਡ ਪਹੁੰਚਾਉਂਦਾ। ਤੁਸੀਂ ਦੇਖ ਸਕਦੇ ਹੋ ਇਹ ਤੋਹਫਾ ਹੈ ਜੀ। ਲੂ ਲੱਗਣ ਤੋਂ ਵੀ ਬਹੁਤ ਫਾਇਦਾ ਕਰਦਾ। ਪੇਚਸ, ਮਰੋੜ, ਕੋਈ ਵੀ ਪੇਟ ਦੀ ਬਿਮਾਰੀ ਹੋਵੇ, ਪਾਚਨ ਕਿਰਿਆ ਨੂੰ ਠੀਕ ਕਰਦਾ ਜੀ।